ਅਮਰੀਕਾ ਵੱਲੋਂ ਜਿਹੜੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਪਹਿਲਾਂ ਤਾਂ ਜਲੀਲ ਕੀਤਾ ਜਾ ਰਿਹਾ ਸੀ ਹੱਥਕੜੀਆਂ, ਤੇ ਹੁਣ ਜਿਹੜਾ ਜਹਾਜ਼ ਆਇਆ ਕੱਲ੍ਹ, ਉਹਦੇ 'ਚ ਇੱਕ ਸਿੱਖ ਨੌਜਵਾਨ ਦੀ ਦਸਤਾਰ ਸਿਰ ਤੇ ਨਹੀਂ। ਇੱਕ ਸਿੱਖ ਦੀ ਦਸਤਾਰ ਲਾਹ ਕੇ ਨੰਗੇ ਸਿਰ ਉਹਨੂੰ ਉੱਥੋਂ ਲੈ ਕੇ ਆਉਣਾ, ਫਿਰ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਨਾ ਤੇ ਉਸ ਨੌਜਵਾਨ ਦੀ ਫੋਟੋ ਸਾਹਮਣੇ ਆਈ ਆ। ਇਹ ਬਹੁਤ ਹੀ ਮੰਦਭਾਗਾ, ਖਾਸ ਕਰਕੇ ਜਿਹੜੇ ਦਸਤਾਰਾਂ ਬੰਨ੍ਹੀ ਅੱਜ ਕੇਂਦਰ ਸਰਕਾਰ ਦੇ ਨਾਲ ਆੜੀਆਂ ਪਾਈ ਫਿਰਦੇ ਨੇ, ਮੇਰੀ ਬੇਨਤੀ ਆ ਬੋਲੋ, ਇੱਥੇ ਹੁਣ ਤੁਹਾਡੀ ਜ਼ੁਬਾਨ ਨਹੀਂ ਖੁੱਲ੍ਹਦੀ। ਤੇ ਸਰਕਾਰਾਂ ਨੂੰ ਵੀ ਨਾਲ ਲੱਖ ਲੱਖ ਲਾਹਨਤ, ਜਿਹੜੀਆਂ ਹੁਣ ਤੱਕ ਇਹ ਯਕੀਨੀ ਨਹੀਂ ਬਣਾ ਸਕੀਆਂ ਕਿ ਪੂਰੇ ਇੱਜ਼ਤ ਮਾਣ ਦੇ ਨਾਲ ਅਸੀਂ ਆਪਣੇ ਬੰਦੇ, ਭਾਵੇਂ ਉਹ ਕਿਹੜੇ ਰੂਪ ਦੇ ਵਿੱਚ ਵੀ ਉੱਥੇ ਗਏ ਹੋਣ, ਉਹਨਾਂ ਨੂੰ ਆਪਣੇ ਦੇਸ਼ ਵਿੱਚ ਵਾਪਸ ਲੈ ਕੇ ਆ ਸਕਣ। ਅਮਰੀਕਾ ਵੱਲੋਂ ਜਿਹੜੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ, ਪਹਿਲਾਂ ਤਾਂ ਜਲੀਲ ਕੀਤਾ ਜਾ ਰਿਹਾ ਸੀ ਹੱਥਕੜੀਆਂ ਲਾ ਕੇ, ਪੈਰਾਂ 'ਚ ਜੰਜੀਰਾਂ ਲਾ ਕੇ। ਪੰਜਾਬ ਨੂੰ ਪਤਾ ਨਹੀਂ ਕਿਹੜੀ ਸਾਜ਼ਿਸ਼ ਦੇ ਤਹਿਤ ਅਮਰੀਕਨ ਆਰਮੀ ਦੇ ਜਹਾਜ਼ ਪੰਜਾਬ ਵਿੱਚ ਉਤਾਰੇ ਜਾਂਦੇ ਨੇ, ਹਾਲਾਂਕਿ ਹੋਰ ਸੂਬਿਆਂ ਦੇ ਵਿਅਕਤੀ ਵੱਧ ਸੀ। ਤੇ ਹੁਣ ਜਿਹੜਾ ਜਹਾਜ਼ ਆਇਆ ਕੱਲ੍ਹ, ਉਹਦੇ 'ਚ ਇੱਕ ਸਿੱਖ ਨੌਜਵਾਨ ਦੀ ਦਸਤਾਰ ਸਿਰ ਤੇ ਨਹੀਂ, ਜਿਹਨੂੰ ਦੇਖ ਕੇ ਬਹੁਤ ਹੀ ਦੁੱਖ ਲੱਗਿਆ ਕਿ ਭਾਰਤ ਦਾ ਪ੍ਰਧਾਨ ਮੰਤਰੀ ਅਮਰੀਕਾ ਦੇ ਰਾਸ਼ਟਰਪਤੀ ਨੂੰ ਮਿਲਦਾ ਫਿਰਦਾ ਹੋਵੇ ਤੇ ਇੱਕ ਸਿੱਖ ਦੀ ਦਸਤਾਰ ਲਾਹ ਕੇ ਨੰਗੇ ਸਿਰ ਉਹਨੂੰ ਉੱਥੋਂ ਲੈ ਕੇ ਆਉਣਾ, ਫਿਰ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਨਾ ਤੇ ਉਸ ਨੌਜਵਾਨ ਦੀ ਫੋਟੋ ਸਾਹਮਣੇ ਆਈ ਆ। ਇਹ ਬਹੁਤ ਹੀ ਮੰਦਭਾਗਾ। ਮੈਂ ਸਮਝਦਾ ਕਿ ਇਹ ਕਮਜ਼ੋਰ ਸਰਕਾਰ ਮੈਂ ਕਹਿ ਸਕਦਾ, ਮੈਂ ਸਮਝਦਾ ਇਹ ਬਹੁਤ ਵੱਡੀ ਕਮਜ਼ੋਰੀ ਕਿ ਪਹਿਲਾਂ ਤਾਂ ਜਹਾਜ਼ ਪੰਜਾਬ ਵਿੱਚ ਉਤਾਰੇ ਜਾਣੇ ਤੇ ਕੇਂਦਰ ਸਰਕਾਰ ਦੀ ਕਮਜ਼ੋਰੀ ਕਿ ਇੱਕ ਸਿੱਖ ਨੂੰ ਬਿਨਾਂ ਦਸਤਾਰ ਤੋਂ ਇੱਥੇ ਉਤਾਰਿਆ ਜਾਣਾ ਤੇ ਹੁਣ ਤੱਕ ਕੋਈ ਬਿਆਨ ਨਾ ਆਉਣਾ। ਖਾਸ ਕਰਕੇ ਜਿਹੜੇ ਦਸਤਾਰਾਂ ਬੰਨ੍ਹੀ ਅੱਜ ਕੇਂਦਰ ਸਰਕਾਰ ਦੇ ਨਾਲ ਆੜੀਆਂ ਪਾਈ ਫਿਰਦੇ ਨੇ, ਮੇਰੀ ਬੇਨਤੀ ਆ ਬੋਲੋ, ਇੱਥੇ ਹੁਣ ਤੁਹਾਡੀ ਜ਼ੁਬਾਨ ਨਹੀਂ ਖੁੱਲ੍ਹਦੀ। ਕੀ ਹੁਣ ਤੱਕ ਕੋਈ ਬਿਆਨ, ਕੋਈ ਗੱਲ ਅਮਰੀਕਾ ਤੱਕ ਕੀਤੀ? ਊਂ ਤਾਂ ਕਹਿੰਦੇ ਕਿ ਪੂਰੇ ਵਰਲਡ ਦੇ ਵਿੱਚ ਅੱਜ ਦੀ ਦੇਸ਼ ਦੀ ਸਰਕਾਰ ਦਾ ਸਿੱਕਾ ਚੱਲਦਾ, ਪਰ ਕੀ ਇਹ ਗੱਲ ਨਹੀਂ ਕੀਤੀ ਹਾਲ ਤੱਕ, ਹੁਣ ਤੱਕ ਕੀਤੀ ਜਾ ਸਕਦੀ ਆ? ਮੈਂ ਸਮਝਦਾ ਕਿ ਬੜਾ ਸ਼ਰਮਨਾਕ, ਬੜਾ ਦੁੱਖ ਲੱਗਿਆ ਤੇ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਸਿੱਖ ਦੀ ਦਸਤਾਰ, ਸਿਰ ਦਾ ਮਾਣ, ਸਿਰ ਦਾ ਤਾਜ, ਸਾਡੀ ਅਣਖ ਤੇ ਗੈਰਤ ਦਾ ਪ੍ਰਤੀਕ, ਦਸਤਾਰ ਤੋਂ ਬਿਨਾਂ ਉਹ ਨੌਜਵਾਨ ਨੂੰ ਬੇੜੀਆਂ ਨਾਲ ਬੰਨ੍ਹ ਕੇ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਨਾ, ਮੈਂ ਸਮਝਦਾ ਕਿ ਬੜਾ ਮੰਦਭਾਗਾ ਤੇ ਸਰਕਾਰਾਂ ਨੂੰ ਵੀ ਨਾਲ ਲੱਖ ਲੱਖ ਲਾਹਨਤ, ਜਿਹੜੀਆਂ ਹੁਣ ਤੱਕ ਇਹ ਯਕੀਨੀ ਨਹੀਂ ਬਣਾ ਸਕੀਆਂ ਕਿ ਪੂਰੇ ਇੱਜ਼ਤ ਮਾਣ ਦੇ ਨਾਲ ਅਸੀਂ ਆਪਣੇ ਬੰਦੇ, ਭਾਵੇਂ ਉਹ ਕਿਹੜੇ ਰੂਪ ਦੇ ਵਿੱਚ ਵੀ ਉੱਥੇ ਗਏ ਹੋਣ, ਉਹਨਾਂ ਨੂੰ ਆਪਣੇ ਦੇਸ਼ ਵਿੱਚ ਵਾਪਸ ਲੈ ਕੇ ਆ ਸਕਣ। ਉਹਦੇ ਵਿੱਚ ਨਾਕਾਮ ਨੇ ਤੇ ਇੱਜ਼ਤ ਬਹਾਲੀ ਲਈ ਵੀ ਨਾਕਾਮ ਨੇ, ਤੇ ਸਿਰ ਤੇ ਦਸਤਾਰ ਤਾਰੇ ਬਿਨਾਂ ਤਾਰ ਕੇ ਨੌਜਵਾਨਾਂ ਨੂੰ ਇੱਥੇ ਭੇਜਣਾ, ਇਹ ਹੋਰ ਵੀ ਮੰਦਭਾਗਾ, ਸ਼ਰਮਨਾਕ, ਤੇ ਸਰਕਾਰਾਂ ਦਾ ਤੇ ਸਰਕਾਰਾਂ ਦੇ ਬੰਦਿਆਂ ਦਾ ਜਿਹੜੇ ਬਹੁਤ ਮਾਣ ਮਹਿਸੂਸ ਕਰਦੇ ਨੇ, ਉਹਨਾਂ ਦਾ ਹੁਣ ਤੱਕ ਕੋਈ ਵੱਡਾ ਬਿਆਨ ਨਾ ਆਉਣਾ, ਇਹ ਵੀ ਬੜਾ ਬੜਾ ਮੰਦਭਾਗਾ ਮੈਂ ਸਮਝਦਾ।